ਰੋਕ ਓਏ।
ਕਿਹੜਾ ਆ ਗਿਆ ਬਾਪੂ ਇਹ?
ਆਹ ਗਾਣੇ ਕਿਹੋ ਜਿਹੇ ਲਾਏ ਨੇ ਓਏ?
ਉਹ ਗਾਣੇ ਮੇਰੇ ਕਹੇ ਜੇ ਲਾਏ ਨੇ, ਅਸੀਂ ਕਿੱਥੇ ਆਪ ਗਾਉਨੇ ਆ, ਉਹ ਜਿਹੜੇ ਚੱਲ ਗਏ ਚੱਲ ਗਏ।
ਹਾਂ,
ਚੱਲ ਗਏ ਚੱਲ ਗਏ ਸਾਲਿਆ, ਘਰੇ ਅੰਨੇ ਤੁਸੀਂ ਵਿਆਹ ਕਰਨੀ ਦੇਖਦੇ ਤੁਹਾਨੂੰ।
ਨਾ ਇੱਥੇ ਘਰ ਨੇ ਧੀਆਂ ਭੈਣਾਂ ਦੇਖਦੀਆਂ ਨੇ ਸਾਰੀਆਂ, ਤੁਹਾਨੂੰ ਸ਼ਰਮ ਨਹੀਂ ਬਾਪੂ ਜਮਈ?
ਉਹ ਧੀਆਂ ਭੈਣਾਂ ਨੂੰ ਕਹਿ ਦੇ ਮੇਰਾ ਆਹੀ 4 ਦਿਨ ਜੀਰੀ ਲਾਉਣੀ ਐ, ਫੇਰ ਕਿਹਨੇ ਚਲਾਉਣੇ ਨੇ ਇਹ?
ਨਹੀਂ, ਜੀਰੀ ਚਮਕੀਲੇ ਨਾਲ ਲੱਗੂਗੀ।
ਉਹ ਖਰਜਾ, ਗੱਲ ਤਾਂ ਸੁਣ ਓਏ ਤੂੰ।
ਬਾਂਹ ਜੀ ਨਾ ਫੜਨ ਵਾਲੇ ਦੀ।
ਬਾਂਹ ਨਾ ਫੜ।
ਕਿਉਂ, ਫੇਰ ਕੀ ਕਰੇਗਾ ਤੂੰ?
ਓਏ ਡੌਲਾ ਫਰਕਦਾ ਮੇਰੇ ਯਾਰ, ਐਵੇਂ ਗਰਮੀ ਆਜੂ।
ਮੈਂ ਸਾਲੇ ਦੇ ਗਾਲਾਂ ਤਾਂ ਮਾਰੂ ਮੈਂ।
ਓਏ ਉਰੇ ਆ ਤੂੰ। ਓਏ
ਉਹ ਤੂੰ ਬਹਿ ਜਾ ਬਾਪੂ, ਤੇਰੀ ਉਮਰ ਨਹੀਂ ਗਾਣੇ ਸੁਣਨ ਦੀ ਇਹ, ਬਹਿ ਜਾ।
ਉਹ ਗੱਲ ਤਾਂ ਸੁਣ, ਉਹ ਤੂੰ ਇਹਦੇ ਨਾਲ ਮਲੰਗ ਨਾਲ ਕਾਹਨੂੰ ਆ ਗਿਆ? ਇਹ ਤਾਂ ਮੈਥੋਂ ਗੋਲੀ ਖਾਊ ਹਿੱਕ ਚ ਕਦੇ।
ਹਾਂ
ਉਹ ਬਾਪੂ ਮੈਨੂੰ ਤਾਂ ਕਹਿੰਦਾ ਮੇਰੇ ਨਾਲ ਚੱਲ।
ਸਾਲਿਆ, 20 ਦਿਨ ਦਾ ਸਾਡੀ ਮੋਟਰ ਚਲਾਉਣਾ ਏ।
ਉਹ ਫੇਰ ਕੀ ਅੱਗ ਲੱਗੀ? ਫਿਰ ਘਰੇ ਨਹੀਂ, ਘਰੇ ਅਸੀਂ ਚਮਕੀਲੇ ਦੇ ਗਾਣੇ ਸੁਣਾਂਗੇ ਤੁਹਾਡੇ।
ਨਾ ਘਰੇ ਤੁਹਾਡੀ LCD ਚ ਚੱਲਦੇ ਨਹੀਂ ਕਿਤੇ।
ਚਮਕੀਲਾ ਲਾਉਨੇ ਅਸੀਂ ਉੱਥੇ।
ਉਹ ਮੇਰੀ ਉਹ ਪਰਾਉਣਿਆ, ਓਏ ਤੂੰ ਨਾ ਬੋਲ।
ਕਦੇ ਸਾਗਰ ਲਾਉਨੇ ਆ, ਕਦੇ ਤੁਸੀਂ ਚਮਕੀਲਾ ਲਾਉਨੇ ਹੋ।
ਉਹ ਮੇਰੀ ਗੱਲ ਸੁਣ ਮੇਰੇ ਯਾਰ, ਤੇਰੀ ਬੀਬੀ ਸਾਰਾ ਸੁਣਦੀ ਰਹੀ ਐ, ਮੈਂ ਤਾਂ ਹੁਣ ਪਰਦੇ ਖਲਾਉਂਗੇ ਉਹਨੂੰ।
ਹਾਂ
ਉਹ ਬੁੜਿਆ ਬਾਤਾ ਨਾ ਬੋਲ, ਸਾਲੇ ਦੇ ਮੈਂ ਮੁੱਕੀ ਮਾਰੂ ਮੈਂ।
ਉਹ ਮੁੱਕੀ ਕੀ, ਮੈਂ ਉਹ ਕੇਰਾਂ ਦੀ ਗੱਲ ਸੁਣ ਲੈ, ਮੈਂ ਫਿਲਮ ਦਿਖਾਉਣ ਲੈ ਗਿਆ ਉਹਨੂੰ, ਉੱਥੇ ਗੱਲ ਮੇ ਚੱਲਦੀ, ਸੀਨ ਗਲਤ ਆ ਗਿਆ।
ਹਾਂ, ਤੂੰ ਭੈਣ ਚੋਦ ਕਿਵੇਂ ਬੋਲਦਾ ਓਏ?
ਉਹ ਖੜ ਜਾ ਓਏ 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 ਓਏ, ਇੱਕ ਮਿੰਟ, ਇੱਕ ਮਿੰਟ।
ਕਿਵੇਂ ਬੋਲਦਾ ਤੂੰ? ਹਾਂ, ਕਿਵੇਂ ਬੋਲਦਾ ਕਿਵੇਂ ਤੂੰ?
ਉਹ ਗਲਾਮਾ ਤਾਂ ਛੱਡ ਮੇਰੇ ਯਾਰ।
ਹਾਂ,
ਉਹ ਖੜ ਜਾ ਓਏ ਪਰਾਉਣਿਆ, ਓਏ ਆਉਣਾ ਮੈਂ ਫਿਰ।
ਆ ਜਾ ਆ ਜਾ, ਤੈਨੂੰ ਦੱਸੀਏ।
ਬਾਪੂ ਕਿੱਥੇ ਜਾਨਾ?
ਓਏ ਆਉਣਾ।
ਆ ਤਾਂ ਹੀ ਖੜਤਾ ਸੀ ਤੂੰ।
ਬਾਪੂ ਮਿੱਟੀ ਕੱਢਣ ਜਾਂਦਾ ਗੁੱਗੇ ਦੀ।
ਲੈ ਭੱਜ ਗਿਆ ਬੜਾ।
ਬਾਪੂ ਨੂੰ ਤੇਰੇ ਨੂੰ ਟੱਟੀਆਂ ਲੱਗ ਗਈਆਂ ਹੁਣ।
ਮੈਂ ਵੀ ਜਾਨਾ।
ਹਾਂ, ਐ ਕਿਵੇਂ ਵਗ ਜਾਏਗਾ ਤੂੰ? ਇਹਨੂੰ ਤਾਰੋ ਹੇਠਾਂ। ਚਾਬੀ ਕੱਢੋ ਟਰੈਕਟਰ ਦੀ, ਚਾਬੀ ਕੱਢ।
ਉਹ ਖੜਤਾ ਜਾ ਯਾਰ, ਚਾਬੀ ਐ ਕਿਵੇਂ ਕੱਢ?
ਹਾਂ, ਕਿਹੜੀਆਂ ਗੱਲਾਂ ਕਰੀ ਜਾਣਾ ਤੂੰ? ਤੈਨੂੰ ਸਾਡੇ ਪਿੰਡ ਦਾ ਮਾਹੌਲ ਨਹੀਂ ਪਤਾ ਓਏ?
ਉਹ ਬਾਈ ਮੈਂ ਸਾਰੇ ਪਿੰਡ ਦਾ ਹੀ ਪ੍ਰਾਹੁਣਾ ਯਾਰ।
ਸਾਰੇ ਪਿੰਡ ਦਾ ਨਾਕਾ, ਸਾਲੇ ਦੇ ਗਾਲਾਂ ਤਾਂ ਮਾਰੂ ਮੈਂ।
ਸਾਲਿਆ ਠੇਕਾ ਲਿਆ ਸੀ ਸਾਰੇ ਪਿੰਡ
ਉਹ ਗਾਲਾਂ ਗੋਲਾਂ
ਹਾਂ,
ਦੇ ਪ੍ਰਾਹੁਣੇ ਦਾ ਤੇਰਾ।
ਨਾ ਕੱਢੀ।
ਦੱਸੀਏ ਹੁਣ ਤੈਨੂੰ।
ਅਣਖਾ ਜੱਟ ਕੋਲ 15 ਕਿੱਲੇ ਨੇ,
ਅਣਖੱਬ ਦੀ ਘਰੇ ਧਰ ਕੇ ਆਉਂਦਾ 15 ਕਿੱਲੇ, ਅਸੀਂ ਠੇਕਾ ਨਹੀਂ ਲੈਂਦੇ ਹੈਗੇ।
5 ਕਿੱਲੇ ਮੇਰਾ ਸਹੁਰਾ ਦਊ, 20 ਕਿੱਲੇ ਹੋ ਗਏ ਜੱਟ ਕੋਲ।
ਹਾਂ, ਦੰਨਿਆਂ ਤੈਨੂੰ ਉੱਥੇ 5 ਕਿੱਲੇ ਨਾਲੇ ਹੋਰ।
ਹਾਂ, 20 ਕਿੱਲਿਆਂ ਦਾ ਭੈਣ ਚੋ ਠੇਕਾ ਦੇਖ ਲੈ, ਠੇਕਾ ਹੀ ਲਾ ਦੂੰ ਤੇਰੇ ਤੇ ਤਾਂ, ਤੈਨੂੰ ਤਾਂ ਸਾਲਾ ਜੇਲ੍ਹ ਚੋਂ ਨਹੀਂ ਛੁੱਟਣ ਦੇਣਾ ਮੈਂ।
ਹਾਂ, ਤੈਨੂੰ ਭੇਜੀਏ ਜੇਲ੍ਹ ਹੁਣੇ, ਤੈਨੂੰ ਮਾਰ ਕੇ ਜੇਲ੍ਹ ਵਗ ਜੂ ਮੈਂ।
ਉਹ ਥੱਲੇ ਉਤਰ ਮਾੜਾ ਜਿਹਾ ਤੂੰ ਇੱਧਰ ਆ।
ਉਹ ਬਾਈ ਮੈਂ ਥੱਲੇ ਨਹੀਂ ਉਤਰਨਾ, ਮੇਰੇ ਬੂਟ ਖਰਾ ਸਾਲਿਆ, ਗੱਲ ਸੁਣ ਲਾ, ਉਹ ਜਿੰਨਾ ਸਾਰੇ ਤੇਰਾ ਮਹੀਨੇ ਦਾ ਖਰਚਾ ਉਹਨੇ ਦੇ ਬੂਟ ਨੇ ਮੇਰੇ।
ਹੇਠਾਂ ਉਤਰੋ, ਹੇਠਾਂ ਉਤਰ ਤੂੰ, ਹੇਠਾਂ ਉਤਰ। ਹਾਂ,
ਚੰਗਾ ਹਾਂ ਚੱਟ ਲਾ ਆ।
ਬੂਟਾਂ ਨੂੰ ਇਹੀ ਚੱਟਣਾ। ਹਾਂ, ਇੱਥੇ ਚੱਕੀਓ ਡਾਂਗ।
ਬੁੜੇ ਵਾਲਾ ਸੁਭਾਅ ਨਾ ਸਮਝੀ, ਮੇਰਾ ਸੁਭਾਅ ਬਹੁਤ ਗਰਮ ਆ।
ਹਾਂ, ਸਵਾਦ ਤੈਨੂੰ ਦੱਸ ਦੇਣੇ ਵੀ ਕਿੰਨਾ ਗਰਮ ਹੈ, ਠੰਡਾ ਕਰ ਦਾਂਗੇ ਹਲਦਾ।
ਹਾਂ ਮੈਂ ਚੱਲ ਜਾਨਾ, ਫੇਰ ਮਿਲੀ ਮੈਨੂੰ।
ਐ ਕਿਵੇਂ ਜਾਨਾ ਤੂੰ? ਨਿਕਲ ਇੱਧਰ, ਇੱਥੇ ਬਾਹਰ ਆ ਤੂੰ। ਤੂੰ ਬਾਹਰ ਆ ਇੱਧਰ ਬਾਹਰ।
ਬਾਈ ਗੱਲ ਤਾਂ ਸੁਣ, ਉਹ ਹੱਥੋਂ ਪਾਈ ਨਾ ਕਰ ਯਾਰ, ਹੱਥੋਂ ਪਾਈ ਨਾ ਕਰ, ਪੈਂਟ ਪਾੜ ਜੂ ਯਾਰ।
ਇਹਨੂੰ ਤਾਰ ਓਏ, ਤਾਰ ਹੇਠਾਂ, ਹੇਠਾਂ ਤਾਰ ਇਹਨੂੰ। ਹੱਥੋਂ ਬਾਈ ਐ ਕਿਵੇਂ ਨਾ ਕਰ, ਹੇਠਾਂ ਉਤਰ, ਹੇਠਾਂ ਉਤਰ ਤੂੰ।
ਉਹ ਬੋਦੀ ਆ ਬਾਈ, ਪੈਂਟ ਪਾੜ ਜੂ।
ਹਾਂ, ਤੂੰ ਹਵਾ ਕਿਹੜੀ ਹਿਸਾਬ ਨਾਲ ਕਰਦਾ ਤੂੰ?
ਚੱਲ ਚੱਲ, ਗਲਤੀ ਹੋ ਗਈ, ਗਲਤੀ ਹੋ ਗਈ, ਗਲਤੀ ਹੋ ਗਈ।
ਤੂੰ ਨਹੀਂ, ਹਵਾ ਕਿਹੜੀ ਹਿਸਾਬ ਨਾਲ ਕਰਦਾ ਤੂੰ ਓਏ? ਗਲਤੀ ਹੋ ਗਈ ਸਾਲਾ, ਤੈਨੂੰ ਐ ਨਹੀਂ ਜਿੰਦਾ ਵੀ ਲਵੇ ਘਰ ਨੇ।
ਉਹ ਬਾਈ ਯਾਰ ਬੁੜਾ ਚਲਾਉਂਦਾ ਸਾਲਾ, ਮੈਂ ਚਲਾਉਣਾ?
ਬੁੜਾ ਚਲਾਉਂਦਾ ਭੈਣ ਚੋ, ਤੈਨੂੰ ਅਕਲ ਨਹੀਂ ਹੈਗੀ।
ਉਹ ਬੁੜਾ ਚਲਾਉਂਦਾ ਗਾਣੇ, ਮੈਨੂੰ ਕਹਿੰਦਾ ਲਾ ਯਾਰ, ਮੈਂ ਆਪਣੇ ਸਹੁਰੇ ਦੀ ਨਹੀਂ ਮੰਨੂ, ਹੋਰ ਕਿਹਦੀ ਮੰਨੂ?
ਹਾਂ, ਆ ਮੰਨ ਲਾ ਸਹੁਰੇ ਦੀ, ਫਿਰ ਖੜਿਆ ਤੇਰਾ ਸਹੁਰਾ ਆ ਪੂੰਛ ਚੱਕ ਕੇ ਭੱਜ ਗਿਆ ਸਾਲਾ।
ਉਹ ਮੇਰੇ ਸਾਲੇ ਦਾ ਭੱਜ ਗਿਆ, ਹੁਣ ਮੈਂ ਕੀ ਕਰਾਂ ਯਾਰ?
ਹਾਂ, ਛੱਤਰ ਹੁਣ ਤੂੰ ਖਾ।
ਬਾਈ ਜੇ ਮੇਰੇ ਚੱਪਲਾਂ ਹੁੰਦੀਆਂ ਮੈਂ ਭੱਜ ਜਾਂਦਾ।
ਐ ਕਿਵੇਂ ਭੱਜ ਗਿਆ ਤੂੰ?
ਚੱਲ ਸੌਰੀ ਯਾਰ ਬਾਈ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਲਾਉਂਦਾ ਹੈਗਾ।
ਸਾਲਿਆ, ਮਾੜੀ ਮੋਟੀ ਇੱਜ਼ਤ ਤੇਰੀ ਤੂੰ ਤਾਂ ਰੱਖ ਲੈ ਘੱਟੋ ਘੱਟ, ਵੀ ਪਿੰਡ ਦਾ ਪ੍ਰਾਹੁਣਾ ਤੂੰ।
ਉਹ ਬਾਈ, ਮੇਰੀ ਤਾਂ ਇੱਜ਼ਤ ਆ, ਤੁਹਾਡੇ ਕਿਤੇ ਘਰੇ ਕੁੜੀਆਂ ਗਾਣੇ ਨਹੀਂ ਸੁਣਦੀਆਂ?
ਸੁਣਦੀਆਂ ਨੇ।
ਚਮਕੀਲਾ ਸੁਣਦੀਆਂ ਨੇ ਗਾਹਾਂ ਉਹ।
ਸਾਲਿਆ ਗੰਦ।
ਰੀਲਾਂ ਬਣਾਉਂਦੀਆਂ ਨੇ।
ਹਾਂ।
ਰੀਲਾਂ ਬਣਾਉਂਦੀਆਂ ਨੇ,
ਨਹੀਂ, ਤੂੰ ਬੋਲਦਾ ਕਿ ਮੈਂ ਸਾਡੀਆਂ ਕੁੜੀਆਂ ਰੀਲਾਂ ਬਣਾਉਂਦੀਆਂ ਓਏ? ਤੂੰ ਸਾਡੀਆਂ ਕੁੜੀਆਂ ਨੂੰ ਪੁੱਠਾ ਬੋਲੀ ਜਾਣਾ।
ਉਹ ਮੇਰੀਆਂ ਭੈਣਾਂ ਨੇ ਉਹ ਤਾਂ ਯਾਰ।
ਉਹ ਲਿਆ ਡਾਂਗ ਉਹ ਚੱਕ ਕੇ ਇੱਥੋਂ, ਆਪਾਂ ਨਰਮਾਈ ਵਰਤੀ ਜਾਂਦੇ ਆ।
ਉਹ ਸਾਲੀ ਉਹ ਮੇਰੀਆਂ ਸਾਲੀਆਂ ਲੱਗਦੀਆਂ ਨੇ, ਮੇਰੀ ਭੈਣਾਂ ਨੇ ਉਹ।
ਹਾਂ।
ਭੈਣਾਂ ਨੇ ਬਾਈ, ਉਹ ਗਲਤੀ ਹੋ ਗਈ ਯਾਰ, ਅੱਗੇ ਤੋਂ ਨਹੀਂ ਮੈਂ ਇਹੋ ਜਿਹਾ ਕੰਮ ਕਰਦਾ ਬਾਈ, ਹੱਥ ਛੱਡ ਦੇ ਯਾਰ, ਜਾਣ ਦੇ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਚੁੱਪ ਕਰਕੇ ਲੰਘ ਜਾ ਇੱਥੋਂ।
ਹਾਂ ਬਾਈ, ਮੈਨੂੰ ਜਾਣ।
ਮੁੜ ਕੇ ਪਿੰਡ 'ਚ ਨਹੀਂ ਦੇਖਣਾ ਚਾਹੀਦਾ ਤੂੰ।
ਮੈਂ ਤਾਂ ਅੱਜ ਜਾਣਾ ਘਰੇ।
ਹਾਂ।
ਉਹ ਬੁੜਾ ਮੇਰੇ ਸਾਲੇ ਦਾ ਮੈਨੂੰ ਅੱਧ ਵਿਚਾਲੇ ਛੱਡ ਕੇ ਭੱਜ ਗਿਆ, ਨਹੀਂ ਤੁਹਾਡੇ ਵਰਗੇ ਮਲੰਗਾ ਜੀ ਦਾ ਪੂੰਛ ਚਕਾ ਦੂੰ ਮੈਂ। ਉਹ ਸੌਰੀ, ਚੱਲ ਗਲਤੀ ਹੋ ਗਈ ਉਹੀ।
ਤੇ ਦੱਸੀ ਤੈਨੂੰ ਹੁਣੇ।
ਹਾਂ।
ਲੰਘ ਜਾ, ਚੁੱਪ ਕਰਕੇ ਲੰਘ ਜਾ ਹੁਣ।
ਸਾਲਾ ਬੜਾ ਪ੍ਰਾਹੁਣਾ।
ਹਾਂ।
ਕੋਈ ਨਹੀਂ ਸਾਲੇ, ਤੁਹਾਨੂੰ ਸਮਾਰੂ ਮੈਂ।
ਆਈਏ।
ਆ ਜਾ ਹੁਣੇ।
ਆ ਜੀ ਸਾਲੇ ਨੂੰ।
ਪਰਾਂ ਹੋ ਜਾ ਓਏ।